ਸਤਿ ਸ਼੍ਰੀ ਅਕਾਲ ਜੀ।
ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਬਲਜੀਤ ਸਿੰਘ ਸੰਧੂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਰਹਿ- ਵੈਸੇ ਮੇਰੀ ਰਿਹਾਇਸ਼ ਅਹਿਮਦਾਬਾਦ ਹੈ।
ਜੀ। ਠੀਕ ਹੈ ਜੀ। ਜਿਹੜੇ ਦੋ ਟਰੱਕ ਹੈ ਜਿਹੜੇ ਕੱਲ ਫੜੇ ਗਏ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਟਰੱਕ ਸਾਡੇ ਇੱਥੋਂ ਵੀਆਰਵੀ ਤੋਂ ਭਰੇ ਸੀਗੇ, ਵੀਆਰਵੀ ਹਸਪੀਟਲਿਟੀ ਦੀਨਾਨਗਰ ਤੋਂ, ਤੇ ਅੱਜ ਇੱਥੇ ਜਾਣੇ ਸੀ ਆਪਣੇ ਬਠਿੰਡਾ ਆਈਓਸੀ ਡਿਪੂ 'ਚ।
ਹਾਂਜੀ। ਬਿਲਕੁਲ ਜੀ।
ਡਿਸਟਿਲਰੀ ਉਹ?
ਔਰ ਉਹ ਡਿਸਟਿਲਰੀ ਹੈ। ਇੱਥੇ ਡਿਪੂ 'ਚ ਉਹ ਇਥਨੋਲ ਸੀਗਾ ਜਿਹੜਾ ਪੈਟਰੋਲ ਦੇ ਮਿਕਸ ਹੋਣਾ ਸੀਗਾ, ਸ਼ਰਾਬ ਨਹੀਂ ਸੀ।
ਇਹ ਪੈਟਰੋਲ ਦੇ ਵਿੱਚ ਮਿਕਸ ਹੁੰਦਾ ਹੈ।
ਪੈਟਰੋਲ 'ਚ ਮਿਕਸ ਹੋ ਕੇ ਜਿਹੜਾ ਤੁਸੀਂ ਗ੍ਰੀਨ ਫਿਊਲ ਯੂਜ਼ ਕਰਦੇ ਜੇ ਨਾ, ਉਹ ਹੁੰਦਾ ਹੈ।
ਆਪਣੇ ਕੋਲੇ ਬਿਲਿੰਗ ਉੱਥੋਂ ਤੋਂ ਲੈ ਕੇ ਇੱਥੇ ਤੱਕ?
ਬਿਲਕੁਲ ਕੰਪਲੀਟ ਸਾਰਾ, ਹਰ ਚੀਜ਼, ਬਿਲਿੰਗ, ਮਤਲਬ ਐਕਸਾਈਜ਼ ਦੀ ਬਿਲਿੰਗ।
ਪਹਿਲਾਂ ਤੁਸੀਂ ਦੱਸ ਦਿਓ ਨਾ ਸਾਰੀ।
ਹਾਂਜੀ ਹਾਂਜੀ ਉਹ ਟੈਂਕਰ ਸਾਡੇ ਉੱਥੋਂ ਭਰੇ ਸੀ ਅਠਾਈ ਤਰੀਕ ਨੂੰ ਦੋ ਟੈਂਕਰ, ਤੇ ਉਨੱਤੀ ਤਰੀਕ ਨੂੰ ਇੱਥੇ ਪਹੁੰਚ ਗਏ ਸੀ ਸਵੇਰੇ ਕਰੀਬ ਸਾਢੇ ਛੇ ਵਜੇ ਤੜਕੇ। ਆ ਕੇ ਉਹਨਾਂ ਪੇਪਰ ਸਬਮਿਟ ਕਰਤੇ ਡਿਪੂ 'ਚ, ਤੇ ਡਿਪੂ ਤੇ ਸਵੇ- ਪੂਰਾ ਦਿਨ ਡਿਪੂ ਦੇ ਬਾਹਰ ਖੜੇ ਰਹੇ ਟੈਂਕਰ। ਇੱਥੇ ਕੀ ਆ, ਲੋਕਲ ਬੰਦਿਆਂ ਮੈਨੂੰ ਨਹੀਂ ਪਤਾ, ਕਹਿੰਦੇ ਵੀ ਇੱਥੋਂ ਟਿਆ- ਚੋਰੀ ਵਗੈਰਾ ਹੋ ਜਾਂਦੀ ਆ ਸਮਾਨ ਦੀ, ਕਿਉਂਕਿ ਉਹਨਾਂ ਦੀ ਪਾਰਕਿੰਗ ਅੰਦਰ ਨਹੀਂ ਗੀ, ਰੋਡ ਤੇ ਖੜੀ ਕਰਨੀ ਪੈਂਦੀ ਹੈ, ਤੇ ਉਹ ਡ- ਗਾਰਡ ਕਹਿੰਦੇ ਵੀ ਤੁਸੀਂ ਅੱਗੇ ਕਿਸੇ ਢਾਬੇ ਤੇ ਜਾਂ ਕਿਸੇ ਪੰਪ ਤੇ ਲੈ ਜਾਓ। ਤੇ ਆਈਓਸੀਐਲ ਦੇ ਡਿਪੂ ਤੋਂ ਪੰਜ ਕਿਲੋਮੀਟਰ ਅੱਗੇ ਇੱਕ ਮਾਨ ਸਰਵਿਸ ਸਟੇਸ਼ਨ ਹੈ, ਪੈਟਰੋਲ ਪੰਪ ਹੈ ਇੰਡੀਅਨ ਆਇਲ ਦਾ, ਉਹ ਉਹਨਾਂ ਦੀ ਪੇਡ ਪਾਰਕਿੰਗ ਹੈ। ਇਹ ਦੋਵੇਂ ਟੈਂਕਰ ਸ਼ਾਮੀ ਉੱਥੇ ਚਲੇ ਗਏ ਤੇ ਇੱਕ ਟੈਂਕਰ ਲੈ ਕੇ ਦੋ ਡਰਾਈਵਰ, ਕਿਉਂਕਿ ਇੰਡੀਅਨ ਆਇਲ ਦਾ ਜਿਹੜਾ ਪੰਪ ਹੈ ਉੱਥੇ ਢਾਬਾ ਕੋਈ ਨਹੀਂਗਾ, ਇਹ ਦੋ ਡਰਾਈਵਰ ਇੱਕ ਗੱਡੀ ਲੈ ਕੇ ਨਵਰਾਜ ਢਾਬੇ ਤੇ ਰੋਟੀ ਖਾਣ ਗਏ ਸੀਗੇ। ਗੱਡੀ ਦਸ ਵੱਜ ਕੇ ਸੱਤ ਮਿੰਟ ਤੇ ਇੱਥੋਂ ਨਿਕਲੀ ਆ ਆਈ ਇੰਡੀਅਨ ਆਇਲ ਦੇ ਪੰਪ ਤੋਂ, ਦਸ ਵੱਜ ਕੇ ਬਾਰਾਂ ਮਿੰਟ ਤੇ ਪਹੁੰਚ ਗਈ ਆ ਉੱਥੇ ਅਹ ਨਵਰਾਜ ਢਾਬੇ ਤੇ। ਗੱਡੀ ਜਿੱਥੇ ਖੜੀ ਜਾ ਕੇ ਹੋ ਗਈ, ਬਿਲਕੁਲ ਰੋਡ ਸਾਈਡ ਹੈ। ਤਾਂ ਮੈਂ ਵੀ ਦੱਸ ਦਿਆਂਗਾ ਉਹਦੀ ਦਾ ਇੱਥੋਂ ਕੱਢੇ ਹੋਏ ਲੋਕੇਸ਼ਨ ਮੈਂ ਦੱਸ ਦਿੰਦਾ। ਟਾਈਮਿੰਗ ਪੂਰਾ ਦਸ ਵੱਜ ਕੇ ਸੱਤ ਮਿੰਟ ਤੇ, ਪੰਜ ਵੱਜ ਕੇ ਬਵੰਜਾ ਮਿੰਟ ਤੇ ਗੱਡੀ ਪੰਪ ਤੇ ਪਹੁੰਚੀ ਸੀਗੀ ਇੱਥੋਂ ਪੇਪਰ ਜਮ੍ਹਾਂ ਕਰਾ ਕੇ ਇੰਡੀਅਨ ਆਇਲ 'ਚ। ਤੇ ਉੱਥੋਂ ਦਸ ਵੱਜ ਕੇ ਸੱਤ ਮਿੰਟ ਤੇ ਗੱਡੀ ਉੱਥੋਂ ਨਿਕਲੀ ਨਵਰਾਜ ਢਾਬੇ ਤੇ ਰੋਟੀ ਖਾਣ ਜਾਣ। ਪੰਜਾਂ ਮਿੰਟਾਂ 'ਚ ਗੱਡੀ ਦਸ ਵੱਜ ਕੇ ਬਾਰਾਂ ਮਿੰਟ ਤੇ ਗੱਡੀ ਨਵਰਾਜ ਢਾਬੇ ਤੇ ਪਹੁੰਚ ਗਈ। ਤੇ ਉੱਥੋਂ ਮੁੜ ਕੇ ਕੀ ਹੋਇਆ ਵੀ ਗੱਡੀ ਜਿੱਥੇ ਖੜੀ ਸੀ ਦਸ ਵੱਜ ਕੇ ਬਾਰਾਂ ਮਿੰਟ ਤੇ ਰਾਤ ਨੂੰ ਜਾ ਕੇ ਗੱਡੀ ਬਿਲਕੁਲ ਰੋਡ ਸਾਈਡ ਖੜੀ, ਜਿਹੜਾ ਮਾਨਸਾ ਬਠਿੰਡਾ ਰੋਡ ਹੈ ਨਾ, ਰੋਡ ਦੇ ਬਿਲਕੁਲ ਸਾਈਡ ਤੇ ਖੜੀ ਸੀ, ਕੋਈ ਤੁਹਾਡੇ ਢਾਬੇ ਦੇ ਬੈਕ ਸਾਈਡ ਤੇ ਨਹੀਂ ਸੀ, ਕਿਉਂਕਿ ਕੋਈ ਵੀ ਡਰਾਈਵਰ ਅਗਰ ਚੋਰੀ ਕਰੂਗਾ ਤੇ ਮਾਲ ਕੱਢੂਗਾ, ਢਾਬੇ ਦੇ ਬੈਕ ਸਾਈਡ ਤੇ ਕੱਢੂਗਾ।
ਨਹੀਂ, ਇਹਦੇ ਬਾਅਦ
ਉਹ ਗੱਡੀ ਉੱਥੋਂ ਹਿੱਲੀ ਨਹੀਂ। ਦਸ ਵੱਜ ਕੇ ਬਾਰਾਂ ਮਿੰਟ ਤੇ ਗੱਡੀ ਉੱਥੇ ਪਹੁੰਚੀ ਔਰ ਉੱਥੋਂ ਸਵੇਰੇ ਦਸ ਵੱਜ ਕੇ ਸੱਤ ਮਿੰਟ ਤੇ ਇੱਕੇ ਜਗ੍ਹਾ ਗੱਡੀ ਖੜੀ ਰਹੀ, ਉੱਥੋਂ ਹਿੱਲੀ ਆ, ਸਿੱਧੀ ਗਈ ਇਹ ਚੌਂਕੀ, ਕੋਟਸ਼ੀਰ ਚੌਂਕੀ, ਉੱਥੋਂ ਫਿਰ ਸ਼ਾਮੀ ਸਦਰ ਥਾਣਾ।
ਡਰਾਈਵਰਾਂ ਨੇ ਕੋਈ ਮਾਲ ਨਹੀਂ ਕੱਢਿਆ। ਡਾਕੂਮੈਂਟ ਪ੍ਰੋਬਲਮ ਕੀ ਹੋਈ ਵੀ ਡਾਕੂਮੈਂਟ ਜਮ੍ਹਾਂ ਸੀ ਇੱਥੇ ਇੰਡੀਅਨ ਆਇਲ 'ਚ ਡਰਾਈਵਰਾਂ ਕੋਲ ਉਦੋਂ, ਕਿਉਂਕਿ ਜਾਂ ਤੇ ਆਈਓਸੀਐਲ ਵਾਲੇ ਪਾਰਕਿੰਗ ਅੰਦਰ ਕਰਾਉਣ, ਕਿਉਂਕਿ ਉਹਨਾਂ ਦੀ ਜਵਾਬਦਾਰੀ ਹੈ, ਉਹਨਾਂ ਮਾਲ ਮੰਗਾਇਆ ਹੈ, ਠੀਕ ਹੈ, ਆਪਣੀ ਕਸਟਡੀ 'ਚ ਰੱਖਣ। ਉਹਨਾਂ ਗੱਡੀਆਂ ਬਾਹਰ ਭੇਜੀਆਂ ਨੇ। ਹੁਣ ਰੋਟੀ ਤੇ ਡਰਾਈਵਰਾਂ ਖਾਣੀ ਹੈ ਨਾ, ਉਹ ਖਾਣ ਰੋਟੀ ਖਾਣ ਗਏ ਸੀਗੇ। ਇਹ ਤਾਂ ਉੱਥੇ ਐਕਸਾਈਜ਼ ਵਾਲਾ ਬੰਦਾ ਦਾ ਕੋਈ ਨਵਰਾਜ ਢਾਬੇ ਵਾਲਾ ਨਾ ਕੋਈ ਵੱਧ ਘੱਟ ਹੋਈ ਹੋਊਗੀ ਰੋਟੀ ਪਾਣੀ ਖਾਣ ਤੋਂ, ਜੋ ਵੀ ਹੋਇਆ ਹੋਵੇ। ਉਹਨਾਂ ਨੇ ਗੱਡੀ ਜਾ ਕੇ ਪਹੁੰਚੀ ਹੈ ਤਾਂ ਉਹਨੂੰ ਉਸੇ ਵੇਲੇ ਡਰਾਈਵਰ ਨੂੰ, ਦੋਵੇਂ ਡਰਾਈਵਰਾਂ ਨੂੰ ਚੁੱਕ ਕੇ ਅੰਦਰ ਬੰਦ ਕਰਤਾ। ਆਪ ਇਹਨਾਂ ਸਭ ਕੁਝ ਮਾਲ ਕੱਢਿਆ ਹੈ। ਦੂਸਰੀ ਗੱਡੀ ਜਿਹੜੀ ਉਹ ਖੜੀ ਸੀ ਅਹ, ਨਮਾਨ ਪੰਪ ਤੇ, ਸਰਵਿਸ ਸਟੇਸ਼ਨ ਤੇ, ਉੱਥੋਂ ਦੋ ਵੱਜ ਕੇ ਵੀਹ ਮਿੰਟ ਤੇ ਬਰਾਬਰ ਉੱਥੋਂ ਗੱਡੀ ਉਹਨਾਂ ਕੱਢੀ ਹੈ ਤੇ ਦੋ ਵੱਜ ਕੇ ਸਤਾਈ ਮਿੰਟ ਤੇ, ਛੱਬੀ ਸਤਾਈ ਮਿੰਟ ਤੇ ਗੱਡੀ ਨਵਰਾਜ ਢਾਬਾ ਤੇ ਲੈ ਗਏ ਨੇ। ਰਾਤ ਨੂੰ? ਰਾਤ ਨੂੰ, ਮਤਲਬ ਇਹ ਜਿਹੜੀ ਸਵੇਰੇ ਤੜਕੇ। ਹੁਣ ਵੇਖੋ, ਪਤਾ ਕੀ ਕਾਮਨ ਸੈਂਸ ਦੀ ਗੱਲ ਹੈ ਵੀ ਜੇ ਸਮਝੋ ਕਿ ਇੱਕ ਡਰਾਈਵਰ ਚੋਰੀ ਕਰਨ ਗਿਆ ਸੀ, ਸੋ ਦੋਵੇਂ ਡਰਾਈਵਰ ਰੋਟੀ ਖਾਣ ਦੋਵੇਂ ਗਏ ਸੀਗੇ, ਦੋਵੇਂ ਨੂੰ ਫੜ ਲਏ, ਤੇ ਜੇ ਇੱਕ ਗੱਡੀ ਫੜੀ ਗਈ ਹੈ, ਦੂਜਾ ਡਰਾਈਵਰ ਉੱਥੇ ਗੱਡੀ ਲੈ ਕੇ ਜਾਊਗਾ? ਕਾਮਨ ਸੈਂਸ ਹੈ ਨਾ। ਅੱਛਾ, ਹਰ ਬੰਦਾ ਸਮਝੋ ਕਿ ਇੱਕ ਗੱਡੀ ਫੜੀ ਕੇ ਦੁਬਾਰਾ ਉੱਥੇ ਕੋਲ ਜੋ ਰਾਤ ਦੋ ਵਜੇ ਗੱਡੀ ਇੱਥੋਂ ਨਿਕਲੀ ਹੈ, ਉਹਦੀ ਮੇਰੇ ਕੋਲ ਲੋਕੇਸ਼ਨ ਹੈ। ਉੱਥੇ ਬਾਣ ਪੰਪ ਵਾਲੇ ਕੋਲ ਵੀ ਹੈਗਾ, ਉਹਦੀ ਸੀਸੀਟੀਵੀ ਕੈਮਰੇ ਲੱਗੇ ਆ, ਤੁਸੀਂ ਉਹਨਾਂ ਕੋਲ ਉਹ ਲੈ ਸਕਦੇ ਹੋ ਜੀ ਫੁਟੇਜ, ਗੱਡੀ ਉੱਥੋਂ ਲੈ ਕੇ ਗਏ ਨੇ। ਇਹ ਪੂਰਾ ਫੈਬਰੀਕੇਟਡ ਪਲਾਨ ਹੈ। ਮਾਲ ਬਿਲਕੁਲ ਅਫੀਸ਼ੀਅਲ ਹੈ, ਸਾਡੇ ਕੋਲ ਸਾਰੇ ਡਾਕੂਮੈਂਟ ਨੇ, ਐਕਸਾਈਜ਼ ਦਾ ਇਨਵਾਇਸ, ਸਾਡੀ ਬਿਲਟੀ, ਐਵਰੀਥਿੰਗ, ਕੋਈ ਵੀ ਗਲਤੀ ਨਹੀਂ ਗੀ। ਸਾਡੀਆਂ ਗੱਡੀਆਂ ਪੂਰੇ ਪੰਜਾਬ ਚੋਂ, ਪਠਾਨਕੋਟ ਤੋਂ ਲੈ ਕੇ ਪਾਇਨੀਅਰ, ਫਿਰ ਵੀ ਆਰ ਬੀ, ਪੌਮਸਨ, ਬੀ ਸੀ ਐਲ, ਈ ਟਵੰਟੀ, ਜਿੰਨੀਆਂ ਵੀ ਡਿਸਟਲਰੀਆਂ ਨੇ, ਸਭ ਤੋਂ ਸਾਡੀ ਗੱਡੀਆਂ ਭਰਦੀਆਂ ਨੇ। ਔਰ ਤਾਂ ਖਾਲੀ ਔਰ ਅਸੀਂ ਆਹ ਤੇ ਇਥਨੋਲ ਕੌੜਾ ਹੈ, ਅਸੀਂ ਪਹਿਲਾਂ ਈਐਨਐਟ ਕੈਰੀ ਕਰਦੇ ਸੀਗੇ ਇੱਥੋਂ ਲੈ ਕੇ ਕੋਚੀਨ ਤੱਕ। ਅੱਜ ਤੱਕ ਇੰਸੀਡੈਂਟ ਇੱਕ ਨਹੀਂ ਹੋਇਆ ਵੀ ਗੱਡੀ ਕੋਈ ਚੋਰੀ ਕਰਦੀ ਫੜੀ ਗਈ ਹੋਵੇ। ਉਹ ਤਾਂ ਪੀਣ ਵਾਲੀ ਸੀਗੀ, ਇਹ ਤਾਂ ਜ਼ਹਿਰ ਹੈ, ਇਹਨੂੰ ਕੌਣ ਵੇਚੇਗਾ? ਇਹ ਨਾ ਇਹ ਪੈਟਰੋਲ 'ਚ ਪੈਣਾ ਹੈ, ਬਿਲਕੁਲ ਜ਼ਹਿਰ ਹੈ।
ਪੈਟਰੋਲ 'ਚ ਪੈਣਾ।
ਉਹਨਾਂ ਨੇ ਇਹ ਪਲਾਨ ਕਰਕੇ ਕੰਪਲੀਟ ਉਹਨਾਂ ਨੇ ਇਹਨੂੰ ਫਸਾਇਆ ਡਰਾਈਵਰਾਂ ਨੂੰ। ਔਰ ਮੈਂ ਪਤਾ ਕਿ ਮੈਂ ਵੀ ਸੰਜੋਗ ਨਾਲ ਮੈਂ ਅੰਮ੍ਰਿਤਸਰ ਸੀ ਆਇਆ ਹੋਇਆ, ਅਠਾਰਾਂ ਅਪ੍ਰੈਲ ਨੂੰ ਆ ਗਿਆ ਸੀ ਤੇ ਕੱਲ ਅਸੀਂ ਸਵੇਰੇ, ਮੇਰੀ ਸਿਸਟਰ ਹੈ ਟਿੱਬੀ, ਉੱਥੋਂ ਸਵੇਰੇ ਨਿਕਲੇ ਸੀ ਅਸੀਂ ਜਾਣ ਵਾਸਤੇ ਅਹਿਮਦਾਬਾਦ ਬਾਈ ਰੋਡ, ਤੇ ਰਾਵਾਸਰ ਪਾਰ ਕੀਤਾ, ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਵੀ ਪਾਪਾ ਇਸ ਤਰ੍ਹਾਂ ਹੋ ਗਿਆ। ਮੈਂ ਉੱਥੋਂ ਵਾਪਸ ਆ ਗਿਆ। ਇਸ ਚੀਜ਼ ਵਾਸਤੇ ਕੀ ਹੋਇਆ, ਐਕਚੁਅਲੀ ਮੈਨੂੰ ਡਰਾਈਵਰਾਂ ਤੇ ਗੁੱਸਾ, ਸ਼ਾਇਦ ਮੈਂ ਡਰਾਈਵ ਮੈਂ ਡਰਾਈਵਰਾਂ ਨੂੰ ਕਟਾਉਣ ਆਇਆ ਸੀਗਾ। ਮੈਂ ਕਿਹਾ ਵੀ ਇਹਨਾਂ ਮੇਰੇ ਨਾਂ ਖਰਾਬ ਕੀਤਾ ਨਾ, ਵੀ ਬੇਇੱਜ਼ਤੀ ਹੁੰਦੀ ਆ ਟਰਾਂਸਪੋਰਟ ਦਾ ਨਾਂ ਖਰਾਬ ਹੁੰਦਾ, ਮੇਰਾ ਨਾਂ ਖਰਾਬ ਹੁੰਦਾ।
ਟਰਾਂਸਪੋਰਟ ਦਾ।
ਇੱਥੇ ਆ ਕੇ ਪਤਾ ਲੱਗਾ ਵੀ ਇਹ ਤਾਂ ਪੂਰਾ ਮਾਮਲਾ ਕਰੋ ਕੋਈ ਜੋ ਪੂਰੀ ਲੋਕੇਸ਼ਨ ਸਭ ਚੈੱਕ ਕੀਤੀਆਂ ਤੇ ਇਹ ਕੀ ਆ ਵੀ ਪੂਰਾ ਫੈਬਰੀਕੇਟਡ ਮਾਮਲਾ ਹੈ, ਕੋਈ ਚੋਰੀ ਨਹੀਂ ਹੋਈ, ਕੁਛ ਨਹੀਂ ਹੋਇਆ, ਬਿਲਕੁਲ ਅਫੀਸ਼ੀਅਲ ਮਾਲ ਹੈ। ਇਹਨਾਂ ਨੇ ਜਿਹੜਾ ਅੱਸੀ ਹਜ਼ਾਰ ਲੀਟਰ ਕਿਹਾ ਨਾ, ਅੱਸੀ ਹਜ਼ਾਰ ਮਾਲ ਲੀਟਰ ਮਾਲ ਫੜਿਆ ਗਿਆ, ਜੋ ਪੂਰੇ ਡਾਕੂਮੈਂਟ ਉਹਦੇ, ਠੀਕ ਹੈ ਨਾ? ਕਿਤਨਾ ਇਹ ਜੋ ਮਾਲ ਇਹਨਾਂ ਦਾ ਅੱਸੀ ਹਜ਼ਾਰ ਲੀਟਰ ਫੜ ਲਿਆ, ਸਾਢੇ ਤਿੰਨ ਲੱਖ ਰੁਪਏ ਦੇ ਅਲਕੋਹਲ, ਅੱਸੀ ਹਜ਼ਾਰ ਲੀਟਰ, ਚਾਲੀ ਦੋ ਗੱਡੀਆਂ ਚਾਲੀ ਚਾਲੀ ਹਜ਼ਾਰ ਲੀਟਰ ਦੀਆਂ।
ਟੋਟਲ ਉਹ ਮਾਲ ਕਿੰਨਾ ਸੀਗਾ ਜਿਹੜਾ ਤੁਹਾਡੇ ਇਹ ਸ਼ੋਅ ਹੈ ਕੱਲ ਵੀ ਇਹ
ਉਹਨਾਂ ਉਹਨਾਂ ਕਿ ਉਹਨਾਂ ਜਦੋਂ ਸ਼ੋਅ ਕੀ ਕੀਤਾ ਵੀ ਤੂੰ ਇਹ ਮਾਲ ਦੋ ਨੰਬਰ ਦਾ ਹੈ।
ਅੱਛਾ, ਤੁਸੀਂ ਫਿਰ ਕੱਲ ਕੱਲ ਬਿੱਲ ਕਿਉਂ ਨਹੀਂ ਦਿਖਾ ਪਾਏ ਜਾਂ ਕੀ ਚੱਕਰ ਪੈ ਗਿਆ ਕਿ ਤੁਸੀਂ ਕਹਿੰਦੇ ਸਰਕਾਰੀ ਮਾਲ ਸਰਕਾਰ ਨੂੰ ਜਾਣਾ ਸੀ?
ਭਾਈ, ਮੇਰੀ ਗੱਲ ਸੁਣੋ, ਮੈਂ ਮੈਂ ਤੇ ਕੱਲ ਮੈਂ ਤੇ ਕੱਲ ਸ਼ਾਮੀ ਚਾਰ ਵਜੇ ਆਇਆ ਇੱਥੇ।
ਜੀ। ਜੀ, ਉਹਦਾ ਬਿੱਲ ਵਗੈਰਾ ਡਰਾਈਵਰ ਕੋਲ ਕੁਝ ਨਹੀਂ ਹੁੰਦਾ?
ਅਰੇ, ਡਾਕੂਮੈਂਟ ਸਾਰੇ ਜਮ੍ਹਾਂ ਕਰਾਉਣੇ ਪੈਂਦੇ ਆ ਉੱਥੇ। ਆਈ ਅਸੀਂ ਆਈ ਅਸੀਂ ਜਮ੍ਹਾਂ ਹੋ ਗਏ।
ਆਈਓਸੀ ਜਮਾ ਹੋ ਗਏ ਨਾ।
ਡਿਪੂ ਵਾਲੇ ਤੁਹਾਡੀ ਪਿੰਡ 'ਚ ਖੜੇ ਨਹੀਂ ਵੀ?
ਆਹ ਦੇਖੋ ਡਿਪੂ ਦਾ, ਆਹ ਡਿਪੂ ਦਾ ਰਿਕਾਰਡ ਹੈ।
ਆਹ ਵੇਖੋ, ਆਹ ਵੇਖ ਲਓ, ਆਹ ਨੂੰ ਜ਼ੂਮ ਕਰਕੇ ਦੇਖ ਲਓ, ਆਹ ਵੇਖੋ ਤੇ ਗੱਡੀ, ਠੀਕ ਠੀਕ ਹੈ ਨਾ?
ਡਿਪੂ ਨੇ ਬਕਾਇਦਾ ਗੱਡੀ ਨੰਬਰ ਪਾ ਕੇ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਪੂਰਾ ਮਤਲਬ।
ਨਹੀਂ ਸਰ, ਉੱਥੇ ਡਿਪੂ ਵਾਲੇ ਦਾ ਤੁਹਾਡਾ ਮਾਲ ਆਇਆ ਹੈ। ਉਹ ਡਿਪੂ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ ਕਿ ਹਾਂ, ਕੱਲ ਉਹਨਾਂ ਨੇ ਕਿਹਾ ਨਹੀਂ ਡਿਪੂਆਂ ਦੇ ਜੋ ਵੀ ਇੰਚਾਰਜ ਨੇ ਵੀ ਇਹ ਮਾਲ ਸਹੀ ਹੈ ਜੀ, ਤੁਸੀਂ ਕਿਉਂ ਫੜਿਆ, ਅਧਿਕਾਰੀਆਂ ਨਾਲ ਜਾਂ ਪੁਲਿਸ ਨਾਲ?
ਹਾਂ ਹਾਂ, ਨਹੀਂ, ਪਤਾ ਕਿ ਦੇਖੋ, ਮੇਰੀ ਗੱਲ ਸੁਣੋ। ਹੁਣ ਅਹ, ਉਹਨਾਂ ਕੋਲ ਕੋਈ ਜਾਊਗਾ, ਇਹ ਫਰਜ਼ ਬਣਦਾ ਸੀ ਐਕਸਾਈਜ਼ ਵਾਲਿਆਂ ਦਾ, ਜਦੋਂ ਗੱਡੀਆਂ ਉੱਥੇ
ਪੁੱਛਣ ਦਾ।
ਵੀ ਉਹ ਕਨਫਰਮ ਕਰਦੇ
ਰੋਕ ਉਹਨਾਂ ਗੱਡੀਆਂ ਉੱਥੇ ਜਦੋਂ ਡਿਟੇਨ ਕੀਤੀ ਨਾ ਗੱਡੀ, ਦਸ ਵਜੇ ਕੇ ਬਾਅਦ ਡਿਟੇਨ ਕੀਤੀ, ਇਹਨਾਂ ਪੇਪਰ ਮੰਗੇ ਹੋਣਗੇ। ਪੇਪਰ ਤੈਨੂੰ ਕਹਿ ਨਹੀਂ ਸੀ, ਇਹਨਾਂ ਦਾ ਪੇਪਰ ਆਏ, ਐਕਸਾਈਜ਼ ਦਾ ਕੰਮ ਸੀ, ਉੱਥੇ ਜਾਂਦੇ, ਉਦੋਂ ਵੈਰੀਫਾਈ ਕਰਦੇ ਵੀ ਇਹ ਤੁ- ਤੁਹਾਡੇ ਕੋਲ ਗੱਡੀਆਂ ਆਈਆਂ ਸੀ, ਡਾਕੂਮੈਂਟ ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਜਮ੍ਹਾਂ ਦਾ, ਉਹ ਫਰਜ਼ ਸੀ ਐਕਸਾਈਜ਼ ਦਾ।
ਡਰਾਈਵਰ ਕਹਿ ਰਹੇ ਆ ਵੀ ਤੁਹਾਡੇ ਕੋਲੇ ਮਾਲ ਹੈ,
ਈ ਈ ਬਿੱਲ ਈ ਬਿੱਲ ਪੋਰਟਲ ਤੇ ਪੈਂਦਾ ਹੈ, ਈ ਬਿੱਲ ਚੈੱਕ ਕਰ ਸਕਦੇ ਆ ਉਹ।
ਇਹ ਐਵਰੀਥਿੰਗ, ਬਿਲਕੁਲ ਐਵਰੀਥਿੰਗ।
ਕੱਲ ਸਰਕਾਰ ਨੇ ਦਾਅਵਾ ਕੀਤੀ ਹੈ ਵੀ ਅਸੀਂ ਐਨੇ ਲੀਟਰ ਫੜ ਲਿਆ, ਬਹੁਤ ਵੱਡਾ ਅਸੀਂ ਰੋਕਥਾਮ ਮਾਰਕਾ ਮਾਰਿਆ ਹੈਗਾ, ਤੇ ਤੁਹਾਨੂੰ ਕਿਉਂ ਕਿਉਂ ਲੱਗਦਾ ਪਿਆ ਵੀ ਸਰਕਾਰ ਨੇ ਕਿਉਂ ਕੀਤਾ ਹੈਗਾ ਜਾਂ ਤੁਹਾਡੇ ਨਾਲ ਕੋਈ ਦੁਸ਼ਮਣੀ ਸੀ?
ਮਾਰਕਾ ਮਾਰਿਆ।
ਆ
ਮਕਸਦ ਕੀ ਸੀ?
ਨਹੀਂ ਨਹੀਂ, ਉਹ ਨਹੀਂ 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 ਨਹੀਂ, ਪਤਾ ਗੱਲ ਕੀ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਚੋਰ ਹੈ ਨਾ, ਉਹ ਕਦੀ ਫੜਿਆ ਨਹੀਂ ਜਾਊਗਾ।
ਇਕੱਤੀ ਮਈ ਕਰਕੇ, ਇਕੱਤੀ ਮਈ ਕਰਕੇ।
ਇਹ ਹਿਸਟਰੀ ਹੈ ਇੰਡੀਆ ਦੀ, ਪੰਜਾਬ ਦੀ ਖਾਸ ਕਰਕੇ, ਠੀਕ ਹੈ? ਇਹਨਾਂ ਨੂੰ ਸਭ ਪਤਾ ਹੈ ਕਿਹੜਾ ਜਾਲੀ ਸ਼ਰਾਬ ਬਣਾਉਂਦਾ ਹੈ, ਕਿਹੜਾ ਚਿੱਟਾ ਵੇਚਦਾ, ਸਭ ਪਤਾ ਹੈ, ਠੀਕ ਹੈ? ਇਹਨਾਂ ਨੇ ਰਿਕਾਰਡ ਜੇ ਦਿਖਾਉਣਾ ਹੈ ਨਾ, ਭਾਵੇਂ ਮਜੀਠੇ ਬੰਦੇ ਮਰੇ ਨੇ ਜਿਹੜੀ ਜਿਹੜੀ ਸ਼ਰਾਬ ਪੀ ਕੇ, ਇਹਨਾਂ ਦੇ ਪ੍ਰੈਸ਼ਰ ਸੀਗਾ ਐਕਸਾਈਜ਼ ਤੇ।
ਹੁਣ ਹੁਣ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੋਈ ਐਸਐਸਪੀ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਐਕਸਾਈਜ਼ ਵਾਲਿਆਂ ਨਾਲ ਕੋਈ ਗੱਲ ਹੋਈ?
ਨਹੀਂ, ਉਹਦਾ ਕਿਸੇ ਨਾਲ ਨਹੀਂ ਹੋਈ। ਮੈਂ ਅੱਜ ਹੀ ਐਸਐਸਪੀ ਸਾਹਿਬ ਮਿਲਣ ਗਿਆ ਸੀ, ਉਹ ਮਿਲੇ ਨਹੀਂ ਗਏ।
ਤੇ ਚੈਲੰਜ ਕਰੋ।
ਤੇ ਬਿਲਕੁਲ ਚੈਲੰਜ ਕਰਾਂਗੇ,
ਨਹੀਂ, ਇੱਕੋ ਗੱਲ ਹੈ ਸੰਧੂ ਸਾਹਿਬ।
ਕਾ ਕਾ ਸੰਭਵ ਤੁਹਾਡਾ ਐਕਸ਼ਨ ਕੀ ਰਹੂਗਾ ਹੁਣ ਜਿਵੇਂ?
ਐਕਸ਼ਨ ਬਿਲਕੁਲ। ਮੈਂ ਮਤਲਬ ਤੇ ਤੇ ਫਾਈਟ ਕਰਾਂਗੇ
ਤੇ ਤੁਸੀਂ ਪਹਿਲੀ ਵਾਰ ਲੈ ਕੇ
ਇਹ ਤਾਂ ਕਹਿੰਦੇ ਆ
ਨਹੀਂ ਸੰਧੂ ਸਾਹਿਬ, ਇੱਕ ਸਵਾਲ ਉੱਠਦਾ ਇੱਥੇ
ਜੀ।
ਇਹ ਤਾਂ ਤੁਹਾਨੂੰ ਪਹਿਲਾਂ ਵੀ ਲੈ ਕੇ ਆਉਂਦੇ ਹੋਵੋਗੇ, ਪਹਿਲੀ
ਸੁਖਜੀਤ।
ਨਹੀਂ ਨਹੀਂ, ਪਤਾ ਕੀ ਆ, ਇਹ ਸਾਡਾ ਸਾ- ਮੇਰਾ ਕੰਮ ਇੱਥੋਂ ਪੱਚੀ ਸਾਲ ਤੋਂ ਚੱਲ ਰਿਹਾ।
ਵਾਰ? ਪਹਿਲਾਂ ਕੋਈ ਇਸ਼ੂ ਨਹੀਂ ਹੈ।
ਪਹਿਲਾਂ ਤਾਂ ਦੱਸਦਾ ਨਾ, ਪਹਿਲਾਂ ਅਸੀਂ ਈ ਐਨ ਏ ਲੈ ਕੇ ਜਾਂਦੇ ਸੀ, ਐਕਸਟਰਾ ਨਿਊਟਰਲ ਅਲਕੋਹਲ, ਇਹ ਤੋਂ ਵਧੀਆ ਵਿਸਕੀ ਹੁੰਦੀ ਹੈ। ਅਸੀਂ ਇੱਥੋਂ ਇਹ ਕੋਚੀਨ ਤੱਕ ਖੜਦੇ ਸੀ। ਅੱਜ ਤੱਕ ਇੱਕ ਇੰਸੀਡੈਂਟ ਸੀਗਾ ਪੀਣ ਵਾਲੀ ਸ਼ਰਾਬ ਵੀ ਕਿਸੇ ਚੋਰੀ ਕੀਤੀ ਹੋਵੇ।
ਨਹੀਂ, ਜਿਹੜੀ ਉੱਥੋਂ ਜਿਸ ਫੈਕਟਰੀ ਤੋਂ ਚੱਲੇ ਆ ਟਰੱਕ, ਉਹਨਾਂ ਨੇ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਜਾਂ ਤੁਸੀਂ ਗੱਲ ਨਹੀਂ ਕਰਾਈ?
ਹਾਂਜੀ,
ਨੰਬਰ ਇੱਕ। ਨੰਬਰ ਦੋ, ਇਹਨਾਂ ਵੱਲੋਂ ਜਿਹੜੇ ਆਈਓ ਸੀ ਜਿੱਥੇ ਵੀ ਡਿਪੂ ਚੋਂ ਲਿਆ, ਉਹਨਾਂ ਨੇ ਕੋਈ ਪਾਸ ਪੂਸ ਕੁਝ ਵੀ ਨਹੀਂ ਦਿੱਤਾ ਡਰਾਈਵਰਾਂ ਨੂੰ ਜਦੋਂ ਗੱਡੀਆਂ ਦਾ ਮਾਲ ਅੰਦਰ ਲਾ ਗਿਆ?
ਹਾਂ ਹਾਂ, ਨਹੀਂ ਪਤਾ ਅੱਜ ਤੱਕ ਇਹੋ ਜਿਹੀ ਕੋਈ ਇੰਸੀਡੈਂਟ ਹੋਇਆ ਨਹੀਂ ਨਾ।
ਰਜਿਸਟਰ।
ਪਤਾ ਕੀ ਆ, ਅੱਜ ਵੀ ਤੁਸੀਂ ਜਾਓਗੇ ਨਾ ਮਾਨ ਪੰਪ ਤੇ, ਤੁਸੀਂ ਜਾਓ, ਉੱਥੇ ਦੋ ਤਿੰਨ ਗੱਡੀਆਂ ਖੜੀਆਂ ਹੋਣਗੀਆਂ ਇਹਦੇ ਆਈਓਸੀਐਲ ਦੇ। ਜਿਹੜਾ ਐਚਪੀਸੀਐਲ ਆ, ਮੇਰੀ ਮੇਰੀ ਗੱਲ ਸੁਣੋ,
ਕੋਟ ਸ਼ਮੀਰ ਕੋਲੇ ਹੈ, ਕੋਟ ਸ਼ਮੀਰ ਕੋਲੇ।
ਨਹੀਂ, ਮਾਲ ਲੱਗਿਆ ਵਿੱਚ ਮਾਲ ਤਾਂ ਬਾਹਰ ਹੀ ਸੀ, ਮਿਲਦੀਆਂ ਲੈਣੀਆਂ ਸੀ ਇਹਨਾਂ
ਨਹੀਂ ਮਾਲ ਬੀਪੀਸੀਐਲ ਵੀ ਉੱਥੇ ਆ, ਬੀਪੀਸੀਐਲ 'ਚ ਮਾਲ ਆਉਂਦਾ, ਐਚਪੀਸੀਐਲ ਵਾਲੇ ਅੰਦਰ ਗੱਡੀ ਖੜੀ ਕਰਦੇ ਆ ਆਪਣੀ ਕਸਟਡੀ 'ਚ, ਜਿੰਨਾ ਚਿਰ ਗੱਡੀ ਖਾਲੀ ਨਹੀਂ ਬਾਹਰ ਨਹੀਂ ਕੱਢਦੇ।
ਮਤਲਬ ਕੀ ਤੁਸੀਂ ਕਹਿੰਦੇ ਸੁਣੋ, ਸਾਰੇ ਕਾਗਜ਼ ਇਹਨਾਂ ਨੇ ਪਹਿਲਾਂ ਫੜ ਲਏ, ਜਦੋਂ ਕਾਗਜ਼ ਪੱਤਰ ਫੜ ਲਏ ਫਿਰ ਇਹਨਾਂ ਨੇ ਨਾਲ ਦੀ ਨਾਲ ਜਿਹੜਾ ਕੋਲ ਕੈਮੀਕਲ ਜੋ ਵੀ ਹੈਗਾ ਸੀਗਾ ਉਹ ਲਵਾਇਆ ਨਹੀਂ।
ਹਾਂ ਹਾਂਜੀ, ਹਾਂ ਹਾਂ, ਇਹਨਾਂ ਇਹਨਾਂ ਕੋਲ ਸਪੇਸ ਨਹੀਂ ਹੁੰਦਾ।
ਗੱਡੀਆਂ ਅੰਦਰ ਡਿਪੋਜ਼ਿਟ ਕਰਵਾਈਆਂ ਹੀ ਉਹਨੇ।
ਇਹ ਪਤਾ ਕਰਦੇ ਉਹਨਾਂ ਤੁਸੀਂ ਐਚ ਐਚ ਦੇਖੋ, ਐਚ ਕੀ ਆ, ਉਹਨਾਂ ਨੇ ਐਂਟਰੀ ਕਰ ਲਈ ਗੱਡੀ, ਇਹਨੇ ਛੇ ਵੱਜ ਕੇ ਛੇ ਵੱਜ ਕੇ ਪਚਵੰਜਾ ਮਿੰਟ ਤੇ ਗੱਡੀ ਉਹਨੇ ਡਾਕੂਮੈਂਟ ਜਮ੍ਹਾਂ ਕਰਾਏ ਇੱਥੇ।
ਇਹ ਇਹਨੂੰ ਗੱਡੀਆਂ
ਉਹਨਾਂ ਗੱਡੀ ਨੰਬਰ ਲਿਖਤਾ, ਉਹਦੀ ਜਿਹੜੀ ਇਨਵੋਇਸ ਨੰਬਰ ਉਹ ਲਿਖਤੀ ਆ, ਫਿਰ ਡਰਾਈਵਰ ਦਾ ਨਾਂ, ਡਰਾਈਵਰ ਦਾ ਮੋਬਾਈਲ ਨੰਬਰ ਲਿਖ ਲਿਆ। ਉਹਨੂੰ ਕਹਿੰਦੇ ਉਹ ਸਾਈਨ ਕਰਾ ਤੇ ਉਹਨੂੰ ਤੂੰ ਜਾ, ਤੈਨੂੰ ਫੋਨ ਕਰ ਦਾਂਗੇ, ਫਿਰ ਗੱਡੀ ਲੈ ਆਵੀਂ।
ਸਾਈਨ ਕਰਾ ਲਓ।
ਉਹ ਤੁਹਾਡੇ ਡਰਾਈਵਰ ਨੇ ਕੁਝ ਨਹੀਂ ਦੱਸਿਆ ਜੋ ਫੜੇ ਆ ਕਿ ਭਾਈ ਅਸੀਂ ਤਾਂ ਕਰਕੇ ਉੱਥੋਂ ਆਏ ਆ।
ਡਰਾਈਵਰ ਨਾਲ ਤਾਂ ਜੁੱਤੀ ਫੇਰਦੀ, ਸਮਝੋ, ਉਹਦੀ ਗੱਲ ਹੀ ਨਹੀਂ ਸੁਣੀ ਨਾ।
ਹੂੰ, ਸੁਣਿਆ ਵੀ ਸੁਣਦੇ ਆ ਡਰਾਈਵਰ ਨੂੰ।
ਉਹਨੇ ਬਹੁਤ ਕੁੱਟਮਾਰ ਹੋਈ ਹੈ।
ਡਰਾਈਵਰ ਤੋਂ ਬਾਅਦ ਵੀ
ਗਨ ਪੁਆਇੰਟ ਤੇ ਉਹਨਾਂ ਨੂੰ ਕਨਫੈਸ ਕਰਾਇਆ, ਗਨ ਪੁਆਇੰਟ ਤੇ ਕਨਫੈਸ ਕਰਾਇਆ ਵੀ ਤੇ ਬੰਦਾ ਇਹ ਮਾਲ ਚੋਰੀ ਕੀਤਾ ਹੈ। ਬਿਲਕੁਲ ਸਹੀ ਗੱਲ ਹੈ। ਸਾਡੇ ਦੂਜਾ ਡਰਾਈਵਰ ਜਿਹੜਾ ਨਾ, ਸਾਡੇ ਚਾਰ ਗੱਡੀਆਂ ਇੱਥੇ ਭਰ ਕੇ ਆਈਆਂ ਸੀਗੀਆਂ।
ਇਹ ਕਰੰਟ ਲਾਉਣਾ, ਗਨ ਪੁਆਇੰਟ ਕਰਨਾ, ਇਹ ਆਮ ਗੱਲ ਹੈ।
ਇੱਕ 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 ਗੱਡੀ ਇੱਕ ਗੱਡੀ ਪਹਿਲਾਂ ਆਈ ਸੀ ਉਦੋਂ, I think ਉਹ ਛੱਬੀ ਤਰੀਕ ਨੂੰ ਲੋਡ ਹੋਈ ਸੀ ਜਾਂ ਪੱਚੀ ਨੂੰ। ਉਹ ਇੱਥੇ ਪਹਿਲਾਂ ਵੀ ਆ ਕੇ ਖੜੀ ਸੀ ਮਾਨ ਪੰਪ ਤੇ, ਤੇ ਉਹ ਡਰਾਈਵਰ ਫਿਰ ਗਿਆ ਸੀਗਾ। ਉਹ ਡਰਾਈਵਰ ਨੂੰ ਪੁੱਛਿਆ ਵੀ ਕਿਸ ਤਰ੍ਹਾਂ, ਉਹਨਾਂ ਉਹਨਾਂ ਦੱਸਿਆ ਵੀ ਸਾਨੂੰ ਗਨ ਪੁਆਇੰਟ ਤੇ ਕਨਫੈਸ ਕਰਾਇਆ ਨਾ, ਅਸੀਂ ਬਾਹਰ ਕੋਈ ਨਹੀਂ ਕੱਢਿਆ।
ਇਹ ਲੱਗਦਾ ਜੀ ਕੋਈ ਜਿਵੇਂ ਡਿਪਾਰਟਮੈਂਟਾਂ ਤੇ ਸਰਕਾਰ ਦਾ ਕੋਈ ਦਬਾਅ ਹੋਵੇ ਵੀ ਜਦੋਂ ਸੱਜੇ ਰਿਕਵਰੀ।
ਬਈ ਉਹ ਉਹ ਤੇ ਤੁਸੀਂ ਪੰਜਾਬ ਰਹਿੰਦੇ, ਤੁਹਾਨੂੰ ਜ਼ਿਆਦਾ ਪਤਾ ਵੀ ਪ੍ਰੈਸ਼ਰ ਕਿਹਦਾ ਵਾ, ਕੀ ਕੀ।